ਹਾਂਜੀ ਮਿੱਤਰੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੱਲ ਕਮਾਲਪੁਰ ਦਾ ਕਬੱਡੀ ਕੱਪ ਸੀ, ਜਿੱਥੇ ਕਿ ਬੈਸਟਾਂ ਨੂੰ ਹਾਰਲੇ ਦਿੱਤੇ ਜਾਣੇ ਸੀ, ਤੇ ਇਸ ਮੈਚ ਦੇ ਵਿੱਚ ਇੱਕ ਲੜਾਈ ਵਾਲਾ ਮਾਹੌਲ ਬਣ ਗਿਆ ਸੀ। ਲੜਾਈ ਤਾਂ ਨਹੀਂ ਕਹਿ ਸਕਦੇ, ਇੱਕ ਐਕਸ਼ਨ ਵਾਲਾ ਮਾਹੌਲ ਬਣ ਗਿਆ ਸੀ ਆਪਾਂ ਕਹਿ ਸਕਦੇ ਹਾਂ। ਹੋਇਆ ਇੰਜ ਕਿ ਜੱਗੂ ਦੇ ਜਿਹੜੇ ਰੇਡਰ ਸੀ ਉਹ ਜੱਫੇ ਖਾ ਰਹੇ ਸੀ ਤੇ ਜੱਗੂ ਨੇ ਖੁਦ ਫੈਸਲਾ ਲਿਆ ਕਿ ਉਹ ਰੇਡ ਪਾਊਗਾ, ਤੇ ਜਦੋਂ ਜੱਗੂ ਨੇ ਰੇਡ ਪਾਈ ਤਾਂ ਉੱਧਰ ਕੋਈ ਡਬਲ ਟੱਚ ਦਾ ਰੌਲਾ ਪੈ ਗਿਆ। ਜੱਗੂ ਸ਼ੋਰ ਸੀ ਕਿ ਡਬਲ ਟੱਚ ਹੋਇਆ, ਪਰ ਸ਼ਿੱਲੂ ਹੋਰਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ। ਇਸ ਦੇ ਦਰਮਿਆਨ ਹੀ ਮਾਹੌਲ ਭਖ ਗਿਆ ਤੇ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋ ਗਈ, ਤੇ ਜਿਹੜੀ ਚੀਜ਼ ਦਰਸ਼ਕਾਂ ਨੂੰ ਇੱਕ ਐਂਟਰਟੇਨ ਕਰਦੀ ਹੈ, ਥੋੜ੍ਹੇ ਐਕਸ਼ਨ ਵੱਜੇ। ਸੋ ਦਿਖਾਉਂਦੇ ਤੁਹਾਨੂੰ ਵੀ ਵੀਡੀਓ ਇਹ, ਦੇਖੋ ਤੁਸੀਂ ਵੀਡੀਓ ਫਿਰ।
ਅੱਧੇ ਦਾ ਫਰਕ ਹੈ, ਅੱਧੇ ਦਾ ਫਰਕ ਹੈ। ਰੇਡਾਂ ਕਹਿੰਦੇ ਜਾਫੀਆਂ ਨੂੰ ਪਾਉਣੀਆਂ ਪੈ ਗਈਆਂ। ਇਧਰ ਹਾਕਮ ਵਾਲੀਆ ਪਾਈ ਜਾਂਦਾ, ਉਧਰ ਸ਼ੀਲੂ ਵੀ ਕਬੱਡੀ ਪਾ ਕੇ ਆਇਆ। ਆਹ ਜੱਗੂ ਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਕੌਣ ਬੱਲੇ ਬੱਲੇ ਕਰਾਵੇਗਾ? ਕਮਾਲਪੁਰੇ ਦਾ ਵੱਡਾ ਮੇਲਾ, ਸਿਰੇ ਦੀ ਟੱਕਰ। ਬਚ ਕੇ ਮੋੜ ਤੋਂ, ਬਚ ਕੇ ਮੋੜ ਤੋਂ। ਨੰਬਰ ਫੈਸਲਾ, ਆਹ ਨੰਬਰ ਜਾਫੀਆਂ ਦਾ। ਭੰਗੜੇ ਭੰਗੜੇ
ਭੰਗੜੇ ਪੈ ਗਏ। ਉਧਰ ਫੌਜੀ ਹਣੀ ਹੋਣੀ, ਉਹ ਵੀ ਲੇਹ ਲਦਾਖ ਦੇ ਵਿੱਚ ਮਾਈਨਸ ਚਾਲੀ ਡਿਗਰੀ ਦੇ ਵਿੱਚ ਬੈਠੇ ਆਨੰਦ ਮਾਰਦੇ ਆ। ਧੰਨਵਾਦ ਹੈ। ਆਇਆ ਵੀ ਬੱਲਿਆ, ਵੀਰੇ
ਪਿਆਰ ਨਾਲ ਯਾਰ, ਪਿਆਰ ਨਾਲ। ਖਿਡਾਰੀ ਵੀਰਾਂ ਨੂੰ ਬੇਨਤੀ ਹੈ, ਨੈਟ ਇਕੱਠੇ ਖੇਡਦੇ ਹੋ ਯਾਰ, ਇਦਾਂ ਕਰਦੇ ਵਧੀਆ ਨਹੀਂ ਲੱਗਦੇ। ਬੇਨਤੀ ਆ ਦੋਨਾਂ ਖਿਡਾਰੀਆਂ ਨੂੰ,
ਜੱਗੂ ਇੱਧਰ ਆ।
ਸ਼ੀਲੂ ਨੂੰ ਵੀ ਬੇਨਤੀ ਹੈ, ਜੱਗੂ ਨੂੰ ਵੀ ਬੇਨਤੀ ਹੈ, ਸਿਆਣੇ ਹੋ ਯਾਰ।
ਤਾਂ ਮਿੱਤਰੋ, ਇਹ ਮੈਚ ਦਾ ਆਨੰਦ ਕਿਹਨੇ ਕਿਹਨੇ ਮਾਣਿਆ ਸੀ, ਲਾਈਵ ਦੇਖਿਆ ਸੀ, ਕਰੋ ਕਮੈਂਟ ਫਿਰ। ਤੇ ਐਵੇਂ ਕਬੱਡੀ ਦੀਆਂ ਵੀਡੀਓਜ਼ ਦੇਖਣ ਵਾਸਤੇ ਆਪਣਾ ਚੈਨਲ ਕਬੱਡੀ Once Again ਜਰੂਰ ਸਬਸਕ੍ਰਾਈਬ ਕਰੋ। ਤਾਂ ਇਸ ਕੱਪ ਦੇ ਜੇ ਆਪਾਂ ਬੈਸਟ ਰੇਡਰ ਦੀ ਗੱਲ ਕਰੀਏ ਤਾਂ ਉਹ ਨਿਕਲਿਆ ਬੁਰੀਆ ਸਿੰਸਰ, ਤੇ ਜੇ ਬੈਸਟ ਜਾਫੀ ਦੀ ਗੱਲ ਕਰੀਏ ਆਪਾਂ ਤਾਂ ਉਹ ਨਿਕਲੇ ਜੱਗੂ ਹਾਕਮਵਾਲ। ਇਹ ਦੋਵਾਂ ਨੇ ਹਾਰਲੇ ਕਰੇ ਨੇ ਆਪਦੇ ਨਾਮ।